ਜੀ ਨਖਾਲਤਾ ਵੈਗੂ ਜੀ ਦੀ ਫਤਿਹ ਅੱਜ ਆਪਾਂ ਇੱਥੇ ਸਾਰੇ ਹੀ ਸੰਤ ਮਹਾਰਾਜ ਜੀ ਜੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਜਨਮ ਦਿਹਾੜਾ ਮਨਾ ਰਹੇ ਸੀ ਤੇ ਉਸ ਸਤਗੁਰ ਦੇ ਅੱਗੇ ਕਿਸੇ ਦਾ ਜੋਰ ਨਹੀਂ ਚੱਲਦਾ ਕਿਸੇ ਦਾ ਕੋਈ ਹੱਕ ਨਹੀਂ ਚੱਲਦਾ ਬਾਬਾ ਬਲਵਿੰਦਰ ਸਿੰਘ ਨੇ ਰਾਤ 11:30 ਵਜੇ ਤੱਕ ਕੀਰਤਨ ਕੀਤਾ ਗੁਰਸਥਿਤਰ ਪੜਿਆ ਫਿਰ ਕਮਰੇ ਚ ਆ ਗਏ ਕਮਰੇ ਚ ਆ ਕੇ 12:00 ਵਜੇ ਆਪਣੀ ਕੁੰਡੀ ਲਾ ਲਈ ਸਵੇਰ 12:00 ਵਜੇ ਸੇਵਾਦਾਰ ਨੂੰ ਕਹਿੰਦੇ ਉੱਥੇ ਕੋ ਹੋਰ ਸੇਵਾਦਾਰ ਪਰਮਜੀਤ ਸਿੰਘ ਕਹਿੰਦੇ ਪਰਮਜੀਤ ਸਿੰਘ ਨੂੰ ਬੁਲਾ ਲਓ ਉਹਨਾਂ ਨੇ ਬੁਲਾ ਲਿਆ ਕਹਿੰਦੇ ਮੈਨੂੰ ਤਾਂ ਸਾਦੀ ਪ੍ਰੋਬਲਮ ਆ ਰਹੀ ਹੈ ਉੱਧਰ ਦੇ ਚੱਕੇ ਰਾਣਾ ਸਾਹਿਬ ਅਸਥਾਨ ਉੱਥੇ ਲੱਗੇ ਉਹਨਾਂ ਨੇ ਦੇਖਿਆ ਕਿ ਹੈ ਬੇਟਾ ਗੜਬੜ ਹੋਂਦੀ ਆ ਉਹ ਕਹਿੰਦੇ ਤੁਸੀਂ ਲੁਧਿਆਣੇ ਲੈ ਜਾਓ ਲੁਧਿਆਣੇ ਫੋਟੀ ਸਾਹਿਬ ਨੂੰ ਜਾ ਹੀ ਰਹੇ ਸੀ ਕਿ ਰਸਤੇ ਵਿੱਚ ਉਹ ਸੰਤ ਮਹਾਰਾਜ ਦੇ ਚਰਨਾਂ ਵਿੱਚ ਜਾਪਣਾ ਜੀ ਜਿਵੇਂ ਬਾਬਾ ਜੀ ਨੇ ਦੱਸਿਆ ਵੀ ਪਤਾ ਨਹੀਂ ਅਗਲੇ ਸਾਲ ਕੌਣ ਹੋਊਗਾ ਕੌਣ ਨਹੀਂ ਇਵੇਂ ਹੀ पिछले साल अगस्त के महीने च 11 12 महापुरुष चले गए थे। आजा भादों दा महीना चढ़दा अगस्त आंदा है। बहुत ਭਾਰਾ ਹੁੰਦਾ ਤੇ ਬਹੁਤ ਸੰਗਤਾਂ ਚਲੀ ਜਾਂਦੀਆਂ ਨੇ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਇੱਕ ਸਮੇਂ ਨੂੰ ਅਜਾਈ ਨਾ ਬਚਾਓ। ਬਾਤ ਤੇ ਬਾਤ ਸਿਮਰਨ ਪਾਠ ਸੇਵਾ ਕਰੋ। ਤੇ ਗੁਰੂ ਸਭ ਮਾਣ ਦੇ ਚੰਨਾਂ ਨਾਲ ਜੜੋ ਜਿਨ੍ਹਾਂ ਨੇ ਅਮਰਤ ਨਹੀਂ ਛੱਕਿਆ ਉਹ ਅਮਰਤ ਛੱਕੇ ਗੁਰੂ ਵਾਲੇ ਬਣ ਤਾਂ ਕਿ ਸਤ ਗੁਰ ਸੰਦੋਂ ਅਸਾਂ ਜਦੋਂ ਪਹੁੰਚੇ ਜਾਈਏ ਉਹ ਤਾਂ ਕਿ ਆਪਾਂ ਨੂੰ ਉਹ ਆਪਣੇ ਬੱਚਿਆਂ ਨੂੰ ਆਪਣੇ ਬਾਬਸ ਸੰਭਾਲ ਲੈਣ ਸਾਨੂੰ ਬਾਹਰ ਜਾ ਕੇ ਰੋਲਣਾ ਨਾ ਪਵੇ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬਾਰ-ਬਾਰ ਇਹੀ ਬੇਨਤੀ ਕਰਦੇ ਆਂ ਬਾਬਾ ਜੀ ਵੀ ਬਲਬੀਰ ਸਿੰਘ ਇਹੀ ਬੇਨਤੀ ਕਰਦੇ ਆਂ ਭਾਈ ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜੋ ਹੋਰ ਵੀ ਕਈ ਸੰਗਤਾਂ ਪਿੱਛੇ ਛੇੜ ਗਿਆ ਪਿਛਲੇ ਸਾਲ ਗੰਡੂ ਵਾਲੇ ਬਾਬਾ ਜੀ ਛੱਡ ਗਏ ਸੀ ਐਸਾ ਲੋ ਜਿਹੜਾ ਕਾਕਾ ਜੀ ਦਾ ਤਰਨਜੀਤ ਸੀਗਾ ਜਿਹਨੂੰ ਤੰਨਾ ਇਹ ਜਿਹੜਾ ਤੰਨਾ ਕਹਿਣ ਲੱਗੇ ਸੀਗੇ ਉਹਨਾਂ ਨੇ ਵੀ ਸ੍ਰੀ ਚੜਤਾ ਇਸ ਕਰਕੇ ਸਤਿਗੁਰਾਂ ਨੇ ਜਿੰਨੀ ਜਿੰਨੀ ਸੇਵਾ ਦਿੱਤੋ ਲੈਣੀ ਹੈ ਉਹ ਲੈ ਲੈਣੀ ਆ ਇਹ ਮੌਕੇ ਨੰਗਵਾਓ ਸਮਾਂ ਬਰਬਾਦ ਨਾ ਕਰੋ ਪਾਠ ਕਰੋ ਅਤੇ ਬਿਚੜੀਆਂ ਰੂਹਾਂ ਦੇ ਵਾਸਤੇ ਅਰਦਾਸ ਕਰੋ ਕਿ ਸਤਿਗੁਰੂ ਜੀ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਓ ਤੇ ਸਾਡੀਆਂ ਭੁੱਲਾਂ ਵਖ ਦੇਓ ਤੇ ਸਾਨੂੰ ਆਪਣੇ ਚਰਨਾਂ ਨਾਲ ਜੋੜੋ